ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਪਠਾਨਕੋਟ ਦੇ ਪਿੰਡ ਚੱਕ ਮਾਧੋ ਸਿੰਘ ਵਿੱਚ ਲਗਾਏ ਗਏ ਜਾਗਰੂਕਤਾ ਕੈਂਪ ਦੌਰਾਨ ਪਿੰਡ ਵਾਸੀਆਂ ਨੂੰ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਜਾਗਰੂਕਤਾ ਵੈਨ ਦੇ ਪਿੰਡ ਵਿੱਚ ਪੁੱਜਣ ਤੇ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ। ਵੱਖ-ਵੱਖ ਵਿਭਾਗਾਂ ਵੱਲੋਂ ਲਗਾਏ ਗਏ ਸਟਾਲਾਂ ਰਾਹੀਂ ਕੇਂਦਰ ਸਰਕਾਰ ਵੱਲੋਂ ਲੋਕ ਭਲਾਈ ਲਈ ਚਲਾਈਆਂ ਜਾ ਰਹੀਆਂ ਯੋਜਨਾਵਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ। ਮੈਡੀਕਲ ਕੈਂਪ ਦੌਰਾਨ ਲੋਕਾਂ ਦੇ ਬੀਪੀ, ਸ਼ੂਗਰ ਤੇ ਹੋਰ ਬਿਮਾਰੀਆਂ ਦੀ ਜਾਂਚ ਕੀਤੀ ਗਈ। ਲੋੜਵੰਦਾਂ ਨੂੰ ਮੌਕੇ ਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ ਤੇ ਕੁਝ ਕੁ ਨੂੰ ਅਗਲੇਰੀ ਜਾਂਚ ਲਈ ਰੈਫਰ ਵੀ ਕੀਤਾ ਗਿਆ। ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਲਾਭਪਾਤਰੀਆਂ ਨੇ ਆਪਣੇ ਤਜਰਬੇ ਜਿੱਥੇ ਮੌਕੇ ਤੇ ਹਾਜ਼ਰ ਲੋਕਾਂ ਨਾਲ ਸਾਂਝੇ ਕੀਤੇ, ਉੱਥੇ ਇਸ ਉਪਰਾਲੇ ਲਈ ਮੋਦੀ ਸਰਕਾਰ ਦਾ ਧੰਨਵਾਦ ਵੀ ਕੀਤਾ।
ਤੇ ਸਾਡਾ ਸੈਲਫ ਹੈਲਪ ਗਰੁੱਪ 10 ਮੈਂਬਰ ਦਾ ਬਣਦਾ ਹੈ। 100-100 ਰੁਪਇਆ ਪਰ ਮਹੀਨੇ ਦਿੰਦੇ ਹਾਂ ਅਸੀਂ ਤੇ 20,000 ਰੁਪਏ ਰਿਫੰਡ ਕਮਾਉਂਦੇ ਹਾਂ ਤੇ 1.5 ਲੱਖ ਤੱਕ ਲਿਮਟ ਵੀ ਬਣਦੀ ਹੈ ਕਿ ਜਿਹੜਾ ਕਿ ਗਰੁੱਪ ਨੂੰ ਬਹੁਤ ਫਾਇਦਾ ਮਿਲਦਾ ਹੈ। ਇਹ ਗਰੀਬੀ ਹਟਾਉਣ ਲਈ ਗੌਰਮੈਂਟ ਨੇ ਜੋੜਿਆ ਹੈ ਮਹਿਲਾ ਨੂੰ।
ਅਸੀਂ NRLM ਦਾ ਸਕੀਮ ਦਿੰਦੇ ਆ ਸਾਰੇ ਲੇਡੀਜ਼ ਨੂੰ, ਜਿਨ੍ਹਾਂ ਵਿੱਚ 10 ਲੇਡੀਜ਼ ਦਾ ਇੱਕ ਗਰੁੱਪ ਬਣਾਉਂਦੇ ਆ, ਜਿਹਨਾਂ ਲੇਡੀਜ਼ ਨੂੰ 20,000 ਦਾ ਰਿਫੰਡ ਆਂਦਾ ਚੌਥੇ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਲੇਡੀਜ਼ ਦੇ CCL ਬਣਾਉਂਦੇ ਆ, ਜਿਹਦੇ ਵਿੱਚ ਲੱਖ 1.5 ਲੱਖ ਯੂਜ਼ ਕਰ ਸਕਦੀ ਹੈ ਲੇਡੀਜ਼। ਜਿਹੜੇ 10 ਲੇਡੀਜ਼ ਦਾ ਗਰੁੱਪ ਬਣਿਆ ਹੁੰਦਾ, ਉਹ ਲੇਡੀਜ਼ ਪੈਸੇ ਉਠਾ ਕੇ ਕੋਈ ਵੀ ਕੰਮ ਕਾਰ ਕਰ ਸਕਦੀ ਹੈ, ਸਟਿਚਿੰਗ ਦਾ ਕੰਮ ਕਰ ਸਕਦੀ ਹੈ, ਪਾਰਲਰ ਦਾ ਕਰ ਸਕਦੀ ਹੈ, ਕੋਈ ਗਾਏ ਵਗੈਰਾ ਲੈ ਕੇ ਘਰ ਦਾ ਕੰਮ ਵੀ ਕਰ ਸਕਦੀ ਹੈ।
ਜਿਹੜਾ ਮੇਰੇ ਹਸਬੰਡ ਦਾ ਇਲਾਜ ਹੋਇਆ ਸੀ ਅਜੇ ਮਾਇਨ ਦੇ ਹਸਪੀਟਲ, ਉਹ ਤੋਂ ਬਿਲਕੁਲ ਫ੍ਰੀ ਹੋਇਆ ਸੀ।